ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜ ਮੇਲਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਉੱਥੇ Jod mela baba budha sahib ji ਦਾ ਮਨਾਇਆ ਜਾਂਦਾ ਹੈ, ਤੇ ਇੱਥੇ ਅਸੀਂ ਅੱਜ ਖੜੇ ਹਾਂ ਪਿੰਡ ਚੰਦਬਾਜਾ, ਜ਼ਿਲ੍ਹਾ ਫਰੀਦਕੋਟ ਵਿਖੇ। ਇਹ ਹਾਈਵੇ ਤੇ ਪਿੰਡ ਪੈਂਦਾ ਹੈ, ਜਮਾਂ ਐਨ ਐਚ ਚੁਰੰਜਾ ਜਿਹੜਾ ਰੋਡ ਜਾਂਦਾ ਇੱਥੋਂ ਇੱਥੋਂ ਜਾਂਦਾ ਸਿੱਧਾ ਤਲਵੰਡੀ ਨੂੰ, ਤੇ ਇਧਰਲਾ ਪਾਸਾ ਰਹਿ ਜਾਂਦਾ ਫਰੀਦਕੋਟ ਦਾ। ਤੇ ਇੱਥੇ ਪਿੰਡ ਦੇ ਚੰਦਬਾਜਾ ਦੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇੱਥੇ ਲੰਗਰ ਲਾਇਆ ਜਾਂਦਾ ਹਰ ਸਾਲ। ਤੇ ਤੁਸੀਂ ਵੇਖੋ ਵੀ ਭਾਰੀ ਲੰਗਰ ਲੱਗਾ ਹੋਇਆ, ਸੰਗਤਾਂ ਦੂਰੋਂ ਦੂਰੋਂ ਆ ਕੇ ਨੌਜਵਾਨ ਵੀਰ, ਬੱਚੇ, ਬਜ਼ੁਰਗ ਸਾਰੇ ਛਕ ਰਹੇ ਆ ਤੇ ਟਰਾਲੀਆਂ ਸਾਰੇ ਵੀਰ ਖੜੇ ਆ। ਤੇ ਹੁਣ ਇੱਥੋਂ ਸਿੱਧਾ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਜੋੜ ਮੇਲੇ ਤੇ ਬੀੜ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਮੇਲੇ ਕਰਨ ਵਾਸਤੇ ਜਾਣਾ। ਤੇ ਅੱਜ ਤੁਹਾਨੂੰ ਆਪਾਂ ਉੱਥੇ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ। ਦਰਸ਼ਨ ਕਰੋ ਜੀ ਪਿੰਡ ਚੰਦਬਾਜਾ, ਜ਼ਿਲ੍ਹਾ ਫਰੀਦਕੋਟ ਦੇ ਇੱਥੇ ਅਸੀਂ ਖੜੇ ਹਾਂ ਅੱਜ, ਤੇ ਲੰਗਰ ਇਹਨਾਂ ਵੀਰਾਂ ਵੱਲੋਂ ਲਾਇਆ ਗਿਆ। ਦੂਰੋਂ ਦੂਰੋਂ ਸੰਗਤਾਂ ਆ ਕੇ ਲੰਗਰ ਛਕ ਰਹੀਆਂ ਤੇ ਲੰਗਰ ਛਕਣ ਤੋਂ ਬਾਅਦ ਇੱਥੇ ਥੋੜਾ ਚਿਰ ਰੁਕ ਕੇ ਫਿਰ ਇੱਧਰ ਸਿੱਧਾ ਤਲਵੰਡੀ ਭਾਈ ਵੱਲ ਹੋ ਕੇ ਤੇ ਸਿੱਧੀਆਂ ਸੰਗਤਾਂ ਜਾਂਦੀਆਂ ਗਾ ਅੰਮ੍ਰਿਤਸਰ ਸਾਹਿਬ। ਜੋੜ ਮੇਲਾ ਬਾਬਾ ਬੁੱਢਾ ਸਾਹਿਬ ਹਰ ਸਾਲ ਇੱਥੇ ਮਨਾਇਆ ਜਾਂਦਾ ਤੇ ਦੂਰੋਂ ਦੂਰੋਂ ਸੰਗਤਾਂ ਆ ਕੇ ਛਕਦੀਆਂ ਲੰਗਰ। ਵੇਖੋ ਟਰੈਕਟਰ ਖੜੇ ਨੌਜਵਾਨ ਵੀਰਾਂ ਦੇ। ਤੇ ਆਹ ਵੇਖੋ ਜੀ, ਇੱਧਰਲੇ ਪਾਸੇ ਮੈਡੀਕਲ ਦੀ ਸਹੂਲਤ ਵੀ ਦਿੱਤੀ ਜਾਂਦੀ ਹੈ, Medical Practitioners Association Punjab block Faridkot. ਵੀ ਜੇ ਕਿਸੇ ਨੂੰ ਮੈਡੀਕਲ ਦੀ ਸਹੂਲਤ ਪੈਂਦੀ, ਉਹ ਵੀ ਇੱਥੇ ਦਿੱਤੀ ਜਾਂਦੀ ਆ। ਹਰ ਤਰ੍ਹਾਂ ਦੀ ਸਹੂਲਤ ਮਤਲਬ ਦਿੱਤੀ ਜਾਂਦੀ ਆ ਲੰਗਰ ਪਾਣੀ ਦੀ। ਤੇ ਟਰੈਕਟਰ ਦੂਰੋਂ ਦਰਾਡੋਂ ਖੜੇ ਆ ਤੇ ਸੰਗਤਾਂ ਜਾਂਦੀਆਂ Jod mela baba budha sahib ji ਦੇ ਮਨਾਉਣ। ਸੋ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਹੋਵੇ, ਜਰੂਰ ਵੱਧ ਤੋਂ ਵੱਧ ਅੱਗੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਜੀ। ਤੇ ਜਿਹੜੀਆਂ ਸੰਗਤਾਂ ਦਰਸ਼ਨ ਕਰਨੇ ਚਾਹੁੰਦੇ ਆ ਉੱਥੇ ਅੰਮ੍ਰਿਤਸਰ ਸਾਹਿਬ, ਤੇ ਜਰੂਰ ਭਾਈ ਇੱਥੇ ਜਾਓ। ਤੇ ਜਿਨ੍ਹਾਂ ਦਾ ਪਿੰਡ ਰਸਤੇ ਵਿੱਚ ਆਉਂਦਾ ਚੰਦਬਾਜਾ, ਤੇ ਜਰੂਰ ਇੱਥੇ ਸਟੇ ਕਰੋ। ਇਹ ਲੰਗਰ ਕਾਫੀ ਦਿਨ ਚੱਲਦਾ, ਜਿੰਨਾਂ ਦਿਨ ਬਾਬਾ ਬੁੱਢਾ ਸਾਹਿਬ ਦਾ ਮੇਲਾ ਲੱਗਦਾ ਉਹਨੇ ਦਿਨ ਇਹ ਲੰਗਰ ਜਰੂਰ ਚੱਲਦਾ। ਆਹ ਵੇਖੋ ਕਿਸੇ ਵੀਰ ਦਾ ਮੋਟਰਸਾਈਕਲ ਹੈ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਏਕਤਾ, ਸੇਵਾਦਾਰ ਕੁਲਵਿੰਦਰ ਸਿੱਧੂ। ਵੀ ਮਤਲਬ ਯੂਨੀਅਨ ਦੇ ਬੰਦੇ ਵੀ ਜਿਹੜੇ ਆ ਦਰਸ਼ਨ ਮੇਲੇ ਕਰਨ ਵਾਸਤੇ ਜਾਂਦੇ ਆ ਤੇ ਦੂਰੋਂ ਦਰਾਡੋਂ ਸੰਗਤਾਂ ਇੱਥੇ ਆਉਂਦੀਆਂ। ਮੋਟਰਸਾਈਕਲ ਖੜੇ ਆ, ਗੱਡੀਆਂ ਖੜੀਆਂ। ਵੇਖੋ ਇਧਰ ਨੌਜਵਾਨ ਵੀਰਾਂ ਦਾ ਇਕੱਠ ਹੈ, ਇੱਥੇ ਲੰਗਰ ਪਾਣੀ ਚੱਲਦਾ। ਚਾਹ ਪਾਣੀ ਛਕ ਕੇ, ਜਲੇਬੀਆਂ ਲੰਗਰ ਛਕ ਕੇ, ਲੰਗਰ ਪਾਣੀ ਛਕ ਕੇ ਫਿਰ ਸੰਗਤਾਂ ਆਪਦੇ ਪੇਟ ਪੂਜਾ ਕਰਕੇ ਤੇ ਫਿਰ ਸਿੱਧੇ ਰਵਾਨਾ ਹੋ ਜਾਂਦੇ ਸਿੱਧਾ ਅੰਮ੍ਰਿਤਸਰ ਸਾਹਿਬ ਨੂੰ। ਤੇ ਪਿੰਡ ਚੰਦਬਾਜਾ ਦੇ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਇਹ। ਆਵੇ ਟਰੈਕਟਰ ਖੜਾ ਜੀ ਇੱਧਰ ਆਪਣਾ ਸੱਤ ਸੌ ਪੈਂਤੀ ਸਵਰਾਜ, Dhan Dhan Baba Budha Sahib ji ਲਿਖਿਆ ਹੈ ਨਾ, ਬਾਬਾ ਬੁੱਢਾ ਸਾਹਿਬ ਦੋ ਕੇ ਚੌਵੀ। ਮਤਲਬ ਇੱਥੇ ਹਰ ਸਾਲ ਕੀਤਾ ਜਾਂਦਾ, ਛੇ, ਸੱਤ ਤੇ ਤਕਰੀਬਨ ਅੱਠ ਤਰੀਕ ਨੂੰ ਹੁੰਦਾ, ਅਕਤੂਬਰ ਮਹੀਨਾ ਚੱਲੀ ਜਾਂਦਾ। ਤੇ ਜਦੋਂ ਤੁਸੀਂ ਆਓ ਤੇ ਜ਼ਰੂਰ ਇੱਥੇ ਆ ਕੇ ਦਰਸ਼ਨ ਕਰੋ ਤੇ ਲੰਗਰ ਪਾਣੀ ਛਕੋ ਜੀ। ਐਨ ਐਚ ਚੁਰੰਜਾ ਰੋਡ ਹੈ ਇੱਥੇ ਫਰੀਦਕੋਟ ਨੂੰ, ਆ ਸੜਕ ਫਰੀਦਕੋਟ ਨੂੰ ਜਾਂਦੀ ਹੈ ਤੇ ਇੱਧਰ ਜੇ ਤੇ ਜਮਾਂ ਇਹਦੇ ਉਲਟ ਸਾਈਡ ਇੱਧਰ ਰਾਹ ਜਾਂਦਾ ਮੁੱਦਕੀ ਨੂੰ, ਤਲਵੰਡੀ ਭਾਈ ਨੂੰ। ਆਹ ਵੇਖੋ ਇੱਥੇ ਟਰੱਕ ਖੜੇ ਆ ਜਿਹੜੇ ਸੰਗਤਾਂ Jod mela baba budha sahib ji ਦਰਸ਼ਨ ਕਰਨ ਵਾਸਤੇ ਜਾਂਦੀਆਂ ਤੇ ਬਹੁਤ ਦੂਰੋਂ ਦੂਰੋਂ ਆਉਂਦੀਆਂ, ਇੱਥੇ ਸਟੇ ਕਰਦੇ ਆ।
ਤੇ ਆ ਵੇਖੋ ਜੀ, ਆਨੰਦ ਮਾਣ ਰਹੇ ਆ ਲੰਗਰ ਪਾਣੀ ਦਾ। ਪਿੰਡ ਚੰਦਬਾਜਾ ਵਿੱਚ ਲੱਗਿਆ ਹੋਇਆ ਇਹ। ਜਦੋਂ ਵੀ ਤੁਸੀਂ ਆਓ ਤੇ ਜਰੂਰ ਇੱਥੇ ਰੁਕੋ ਜੀ। ਆ ਵੇਖੋ ਗੱਡੀਆਂ ਲੰਘਦੀਆਂ, ਟਰੈਕਟਰ ਖੜੇ ਆ, ਨੌਜਵਾਨ ਵੀਰ ਖੜੇ ਆ। ਬਹੁਤ ਸੋਹਣਾ ਉਪਰਾਲਾ ਕੀਤਾ ਜਾਂਦਾ ਇਹਨਾਂ ਵੀਰਾਂ ਦੇ ਵੱਲੋਂ। Baba budha sahib ji ਦਾ ਹਰ ਸਾਲ ਇੱਥੇ ਲੰਗਰ ਲਾਇਆ ਜਾਂਦਾ ਹੈ, ਪੰਜ, ਛੇ, ਸੱਤ ਅਕਤੂਬਰ। ਤੇ ਆਹ ਵੇਖੋ ਜੀ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਗੱਡੀਆਂ, ਟਰੈਕਟਰ, ਟਰੱਕ। ਇੱਧਰ ਕਈਆਂ ਦੀ ਦੁਕਾਨ ਵੀ ਹੈ ਮਸ਼ਹੂਰ, ਜੰਡ ਵਾਲਿਆਂ ਦੀ ਪੁਰਾਣੀ ਅਸਲੀ ਦੁਕਾਨ ਇੱਥੇ ਹੈਗੀ, ਗੁਰਦੇਵ ਸਿੰਘ ਬਾਂਸਲ, ਅੱਡਾ ਜੰਡ ਵਾਲਾ, ਚੰਦਬਾਜਾ ਫਰੀਦਕੋਟ ਦੇ ਪੈਂਦਾ। ਤੇ ਦਰਸ਼ਨ ਕਰੋ ਜੀ, ਵੇਖੋ ਸੰਗਤਾਂ ਹੁਮ ਹੁਮ ਆ ਕੇ, ਜਿਵੇਂ ਜਿਵੇਂ ਹਨੇਰਾ ਹੋਈ ਜਾਂਦਾ ਉਵੇਂ ਸੰਗਤਾਂ ਦਾ ਇਕੱਠ ਜ਼ਿਆਦਾ ਵਧੀ ਜਾਂਦਾ ਜੀ। ਰਾਤ ਦਾ ਵੇਲਾ ਹੋ ਚੁੱਕਾ ਹੈ ਜੀ ਤੇ ਜਿਵੇਂ ਜਿਵੇਂ ਰਾਤ ਹੋਈ ਜਾਂਦੀ ਉਵੇਂ ਉਵੇਂ ਸੰਗਤ ਦਾ ਇਕੱਠ ਜ਼ਿਆਦਾ ਹੋਈ ਜਾਂਦਾ। ਟਰੈਕਟਰ, ਟਰਾਲੀਆਂ, ਇੱਧਰ ਟਰੱਕ, ਗੱਡੀਆਂ, ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਮੋਟਰਸਾਈਕਲ ਤੇ ਜਿਹੜੇ ਵੀਰ ਆਉਂਦੇ ਆ, ਸਾਰੇ ਇੱਥੇ ਲੰਗਰ ਛਕ ਕੇ ਜਾਂਦੇ ਆ। ਪਿੰਡ ਚੰਦਬਾਜਾ ਦੇ ਵੀਰਾਂ ਦਾ ਬਹੁਤ ਸੋਹਣਾ ਉਪਰਾਲਾ ਇਹ। ਜਿਹੜਾ ਵੀ ਹੁੰਦਾ, ਕਿਉਂਕਿ ਪਿੱਛੋਂ ਜਿਹੜੇ ਸੰਗਤ ਆਉਂਦੀ ਉਹਨਾਂ ਨੇ ਗਾਂਹ ਅੰਮ੍ਰਿਤਸਰ ਜਾਣਾ, ਬਹੁਤ ਲੰਮੀ ਵਾਟ ਹੈ, ਜੇ ਪਿੰਡਾਂ ਤੈਅ ਕਰਨਾ ਹੁੰਦਾ ਤੇ ਫਿਰ ਸੰਗਤ ਨੂੰ ਮਤਲਬ ਪ੍ਰਸ਼ਾਦੇ ਦੀ ਲੋੜ ਹੁੰਦੀ ਤੇ ਬਹੁਤ ਵਧੀਆ ਵੀਰਾਂ ਵੱਲੋਂ ਪ੍ਰਸ਼ਾਦਾ ਇੱਥੇ ਲਾਇਆ ਗਿਆ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ। ਮਹਾਰਾਜ ਨੇ ਸਾਰੇ ਵੀਰਾਂ ਦੀ ਪਿੰਡ ਦੀ ਸੇਵਾ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Budha Sahib Ji ਲੰਗਰ ਲਈ ਰਾਖਵੀਂ ਜਗ੍ਹਾ ਪਿੰਡ ਚੰਦਬਾਜਾ ਵਿਖੇ ਦੇ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਆ। ਬੀਬੀਆਂ ਬਹੁਤ ਸੇਵਾ ਕਰੀ ਜਾਂਦੀਆਂ ਇੱਥੇ ਤੇ ਆਹ ਵੇਖੋ ਲਾਈਟਾਂ ਜਗੀ ਜਾਂਦੀਆਂ, ਹੁਣ ਹਨੇਰਾ ਹੋਈ ਜਾਂਦਾ। ਇਧਰਲੇ ਪਾਸੇ ਵੇਖੋ ਜੀ, ਬੀਬੀਆਂ ਤਨ ਮਨ ਧਨ ਦੇ ਨਾਲ ਸੇਵਾ ਕਰੀ ਜਾਂਦੀਆਂ। ਪਿੰਡ ਚੰਦਬਾਜਾ ਦੇ ਵੀਰਾਂ ਦਾ ਬਹੁਤ ਸੋਹਣਾ ਉਪਰਾਲਾ ਇਹ। ਉਹ ਦੂਜੀ ਸਾਈਡ ਲੰਗਰ ਲੱਗਾ ਹੋਇਆ। ਜਦੋਂ ਵੀ ਆਓ ਤੇ ਜ਼ਰੂਰ ਜੀ ਦਰਸ਼ਨ ਕਰਕੇ ਜਾਓ, ਮਹਾਰਾਜ ਦੇ ਸੰਗਤ ਦੇ ਦਰਸ਼ਨ ਕਰੋ ਤੇ ਲੰਗਰ ਪਾਣੀ ਛਕੋ ਜੀ। ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ।